ਠੀਕ ਆ ਵੀਰੇ, ਠੀਕ ਆ। ਲੇਵੇ ਭਾਂਡੇ ਵੱਲੋਂ ਚੰਗੀ ਆ ਹਨਾ?
ਹਾਂ ਬਈ, ਇਹ ਹੋਰ ਬਣੂਗੀ ਥੱਲੋਂ ਬਈ ਹਜੇ।
ਤੇ ਵੱਡੇ ਬਾਈ, ਦਿਨ ਕਿੰਨੇ ਪਏ ਜਾਂਦੇ ਦੱਸਿਆ ਹੀ ਆ?
ਹਫ਼ਤੇ ਦੀ ਕੱਚੀ ਆ ਬਈ।
ਹਫ਼ਤੇ ਦੇ। ਟੀਕਾ ਟੂਕੇ ਦਾ ਪਤਾ ਕੁਛ ਕਿ ਨਹੀਂ?
ਨਹੀਂ ਵੀ, ਆਪਾਂ ਨਹੀਂ ਪਤਾ ਟੀਕੇ ਟੂਕੇ ਦਾ ਬਈ।
ਠੀਕ ਆ ਵੀਰੇ। ਤੇ ਵੱਡੇ ਬਾਈ, 1,20,000 ਰੁਪਏ ਦੇ ਵਿੱਚੋਂ 1000 ਰੁਪਏ ਛੋੜ ਬਾਈ ਨੇ ਕਹਿਦਾ, 1,19,000। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਸੁਖੀਏ ਦੇ ਵਿੱਚ। ਕੋਟ ਸੁਖੀਆ ਪਿੰਡ ਜ਼ਿਲ੍ਹੇ ਫਰੀਦਕੋਟ ਦੀ ਬੁੱਕਲ ਦਾ ਪਿੰਡ ਆ ਮਿੱਤਰੋ, ਤੇ ਕੋਟ ਸੁਖੀਏ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਪ੍ਰਦੀਪ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ ਤੇ ਨੀਲੀ ਰਾਵੀ ਨਸਲ ਦੀ ਇੱਕ ਪੈਰ ਵਾਲੀ ਮੱਝ ਵਿਖਾਉਣੀ ਆ ਤੁਹਾਨੂੰ ਮਿੱਤਰੋ। ਦੋਆਂ ਵਾਲੀਆਂ, ਤਿੰਨਾਂ ਵਾਲੀਆਂ ਵਾਧੂ ਆ ਜਾਂਦੀਆਂ, ਇੱਕ ਪੈਰ ਦੇ ਵਿੱਚ ਨੀਲੀ ਰਾਵੀ ਮੱਝ ਤੁਹਾਨੂੰ ਬਹੁਤ ਘੱਟ ਮਿਲੂਗੀ ਦੇਖਣ ਨੂੰ। ਭਾਰੀ ਤੇ ਵਜਨ ਵਾਲੀ ਚੰਗੀ ਸ਼ਾਨਦਾਰ ਮੈਂਹ ਵਿਕਾਊ ਆ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ। ਪ੍ਰਦੀਪ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ ਬਾਈ ਜੀ।
ਸਿਹਤਾਂ ਦੇ ਪਰਿਵਾਰ ਵੀਰੇ?
ਸਭ ਠੀਕ ਬਾਈ ਜੀ।
ਓਕੇ। ਅੱਛਾ ਪ੍ਰਦੀਪ ਬਾਈ, ਅੱਜ ਮੈਂਹ ਨੀਲੀ ਰਾਵੀ ਦੀ ਆ ਗਈ ਹੈ?
ਹਾਂਜੀ ਬਾਈ।
ਠੀਕ ਆ। ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਬਈ ਤੀਜਾ ਸੂਆ ਸੂਊਗੀ ਬਈ ਇਹ।
ਕਿੰਨੇ ਦਿਨ ਬਾਕੀ ਹੈ ਪ੍ਰਦੀਪ ਬਾਈ?
ਬਈ ਹਫਤਾ ਬਾਕੀ, ਉੱਤੇ ਦਿਨ ਉੱਤੇ ਵੀ ਲੈ ਕੇ ਜਾ ਸਕਦੀ ਹਫਤੇ ਤੋਂ ਵੀ ਬਈ।
ਠੀਕ ਹੈ ਵੀਰੇ। ਅੱਛਾ ਪ੍ਰਦੀਪ ਬਾਈ, ਦੁੱਧ ਕਿੰਨਾ ਦੇ ਜੂਗੀ ਇਹ?
ਬਈ ਮਾਲਕਾਂ ਨੇ ਕਿਹਾ 18 ਕਿਲੋ ਦੁੱਧ ਦੀ ਗਰੰਟੀ ਦਿੱਤੀ ਸੀ ਆਪਾਂ ਨੂੰ, ਪਰ ਆਪਾਂ 16 ਕਿਲੋ ਦੁੱਧ ਦੀ ਗਰੰਟੀ ਦੇਵਾਂਗੇ ਬਈ ਆਪਾਂ।
ਠੀਕ ਆ। ਠੀਕ ਆ ਵੀਰੇ, ਠੀਕ ਆ। ਲੇਵੇ ਭਾਂਡੇ ਵੱਲੋਂ ਚੰਗੀ ਆ ਹਨਾ?
ਹਾਂ ਬਈ, ਇਹ ਹੋਰ ਬਣੂਗੀ ਥੱਲੋਂ ਬਈ ਹਜੇ।
ਤੇ ਵੱਡੇ ਬਾਈ, ਦਿਨ ਕਿੰਨੇ ਪਏ ਜਾਂਦੇ ਦੱਸਿਆ ਹੀ ਆ?
ਹਫਤੇ ਦੀ ਕੱਚੀ ਆ ਬਈ।
ਹਫ਼ਤੇ ਦੇ। ਟੀਕਾ ਟੂਕੇ ਦਾ ਪਤਾ ਕੁਛ ਕਿ ਨਹੀਂ?
ਨਹੀਂ ਵੀ, ਆਪਾਂ ਨਹੀਂ ਪਤਾ ਟੀਕੇ ਟੂਕੇ ਦਾ ਬਈ।
ਠੀਕ ਆ ਵੀਰੇ। ਇੱਕ ਪੈਰ ਹੀ ਆ ਹਨਾ?
ਹਾਂ ਬਈ, ਇੱਕ ਪੈਰ ਹੀ ਆ।
ਰੇਟ ਬਾਈ ਫਿਰ?
ਰੇਟ ਬਈ 1.25 ਆ।
ਮਾਣ ਤਾਣ ਵਿੱਚੋਂ?
1.20 ਦੇ ਦਾਂਗੇ।
ਹੋਰ ਮਾਣ ਤਾਣ ਕੋਈ?
1000 ਹੋਰ ਛੋਟ ਕਰ ਦਾਂਗੇ ਬਈ।
1.19 ਦੀ ਦੇ ਦਾਂਗੇ ਹੈ।
ਹਾਂ ਬਈ।
ਤੇ ਕੱਢੀਂ ਬਾਹਰ ਨੂੰ ਤੋਰੀਂ ਵੀਰੇ ਮਾੜਾ ਜਿਹਾ। ਲੈ ਮਿੱਤਰੋ, ਤੀਜਾ ਸੂਆ ਮੈਂਹ ਨੇ ਕਰਮ ਵਾਲੀ ਨੇ ਸੂਣਾ ਵਾ, ਹਫਤੇ ਦੀ ਕੱਚੀ ਆ, ਇੱਕ ਪੈਰ ਆ ਨੀਲੀ ਰਾਵੀ ਨਸਲ ਦੇ ਵਿੱਚ ਇਹਦਾ ਕਰਮ ਵਾਲੀ ਦਾ ਦੇਖ ਸਕਦੇ ਆ ਤੁਸੀਂ ਮਿੱਤਰੋ। ਮੋੜ ਲਈ ਬਾਈ। ਤੇ ਨਵਾਈ ਨਵਾਈ ਨਹੀਂ ਹਜੇ, ਹਾਰ ਸ਼ਿੰਗਾਰ ਨਹੀਂ ਕੀਤਾ ਮੈਂਹ ਦਾ ਹਨਾ। ਨਾ ਪੁੱਤ, ਡਰਦੀ ਆਈ ਆ ਹਨਾ ਹੁਣੇ।
ਹਾਂ ਬਈ, ਆਈ ਆ, ਘੰਟਾ ਹੋਇਆ ਆਈ ਨੂੰ ਹਜੇ ਤਾਂ ਯਾਰ।
ਲਾ ਜੂਗੀ ਜੀ ਸ਼ਾਮ ਤਾਈਂ, ਕੱਲ ਤਾਈਂ।
ਬਸ ਓਏ।
ਨਹੀਂ ਠੀਕ ਆ, ਓਕੇ। ਤੇ ਵੱਡੇ ਬਾਈ, 1,20,000 ਰੁਪਏ ਦੇ ਵਿੱਚੋਂ 1000 ਰੁਪਏ ਛੋੜ ਬਾਈ ਨੇ ਕਹਿਦਾ, 1,19,000 ਦੀ ਮੈਂਹ ਗੋਲ ਆ, ਠੋਸ ਨਿੱਗਰ ਵਾਲੀ ਤੇ ਜਾਨ ਵਾਲੀ ਮੈਂਹ ਆ ਠਾ ਤੇ ਇੱਕ ਪੈਰ ਦੇ ਵਿੱਚ ਨੀਲੀ ਰਾਵੀ ਮੈਂਹ ਆ। ਬਹੁਤ ਘਰਾਂ ਨੂੰ ਪਤਾ ਹੋਊਗਾ, ਬਹੁਤ ਨੀਲੀ ਰਾਵੀ ਦੇ ਭਰਾਵਾਂ ਨੂੰ ਪਤਾ ਹੋਊਗਾ, ਇੱਕ ਪੈਰ ਦੇ ਵਿੱਚ ਜਿਹੜੀ ਮੈਂਹ ਨੀਲੀ ਰਾਵੀ ਦੇ ਵਿੱਚ ਪੈਂਦੀ ਆ ਨਾ ਮਿੱਤਰੋ, ਉਹ ਮੈਂਹ ਨੂੰ ਤੁਸੀਂ ਪੰਜ ਕਲਿਆਣੀ ਵੀ ਕਹਿ ਸਕਦੇ ਆ, ਨੀਲੀ ਰਾਵੀ ਵੀ ਕਹਿ ਸਕਦੇ ਆ, ਗ੍ਰੇਡਡ ਵੀ ਕਹਿ ਸਕਦੇ ਆ, ਪਰ ਮੈਂਹ ਕਰਮਾਂ ਵਾਲੀ ਗਿਣੀ ਜਾਂਦੀ ਆ, ਦੁੱਧ ਵਾਲੇ ਪੱਖ ਤੋਂ ਚੰਗੀ ਰਹੂਗੀ। ਅੱਛਾ, ਨੰਬਰ ਦੱਸੀਂ ਬਾਈ।
ਬਈ 7529805463।
ਇੱਕ ਵਾਰੀ ਹੋਰ।
7529805463।
05463 ਹੈ।
ਹਾਂ ਬਾਈ।
ਲੈ ਮਿੱਤਰੋ, ਗੱਲਬਾਤ ਲਈ ਬਾਈ ਦਾ ਨੰਬਰ ਸਕਰੀਨ ਤੇ ਆ, ਪਿੰਡ ਕੋਟ ਸੁਖੀਆ ਤੇ ਜ਼ਿਲ੍ਹਾ ਫਰੀਦਕੋਟ।